ਦੁਕਾਨਦਾਰਾਂ ਦੇ ਹੱਕ ਵਿੱਚ ਆਏ ਭਾਜਪਾ ਨੇਤਾ ਹਰਜੀਤ ਸਿੰਘ ਗਰੇਵਾਲ। ਸਥਾਨਕ ਨੁਮਾਇੰਦਿਆਂ ਵੱਲੋਂ ਆਪਣੀਆਂ ਦੁਕਾਨਾਂ ਨੂੰ ਦੂਜੀ ਜਗ੍ਹਾ ਤੇ ਸ਼ਿਫਟ ਕਰਨ ਦੀ ਖਬਰ ਸੁਣ ਕੇ ਪਿਛਲੇ ਚਾਰ ਰਾਤਾਂ ਤੋਂ ਸੋਏ ਨਹੀਂ ਦੁਕਾਨਦਾਰ (ਵਿਜੇ ਕੁਮਾਰ)। ਪੰਜਾਬ ਵਿੱਚ ਆਪ ਸਰਕਾਰ ਲੋਕਾਂ ਨਾਲ ਧੱਕਾ ਕਰੇਗੀ, ਇਸ ਨੂੰ ਲੋਕ ਬਿਲਕੁਲ ਹੀ ਬਰਦਾਸ਼ਤ ਨਹੀਂ ਕਰਨਗੇ। ਰਾਜਪੁਰਾ ਦੇ ਪਟਿਆਲਾ ਰੋਡ ਤੇ ਪਏ ਖੋਖਾ ਮਾਰਕੀਟ ਵਾਲਿਆਂ ਨੂੰ ਉਜਾੜਨ ਅਤੇ ਕਿਸੇ ਹੋਰ ਥਾਂ ਬਦਲਣ ਦੀਆਂ ਧਮਕੀਆਂ ਦੇਣੀਆਂ ਬੰਦ ਨਾ ਕੀਤੀਆਂ ਤਾਂ ਭਾਰਤੀ ਜਨਤਾ ਪਾਰਟੀ ਇਹਨਾਂ ਦਾ ਸਾਥ ਦੇਵੇਗੀ। ਇਹ ਗੱਲਾਂ ਅੱਜ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰਨੀ ਮੈਂਬਰ ਹਰਜੀਤ ਸਿੰਘ ਗਰੇਵਾਲ ਨੇ ਕਹੀਆਂ। ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਖੋਖਾ ਮਾਰਕੀਟ, ਜਿਸ ਨੂੰ ਆਜ਼ਾਦ ਮਾਰਕੀਟ ਵੀ ਕਿਹਾ ਜਾਂਦਾ ਹੈ, ਇਸ ਦੇ ਕਰੀਬ ਦੋ ਸੌ ਤੋਂ ਜ਼ਿਆਦਾ ਪਰਿਵਾਰਾਂ ਦਾ ਘਰ ਚੱਲਦਾ ਹੈ ਅਤੇ ਇਹ ਇੱਥੇ ਹੀ ਬੀਤੇ ਕਰੀਬ ਪੰਜਾਹ ਸਾਲਾਂ ਤੋਂ ਮਿਹਨਤ ਕਰਦੇ ਹਨ। ਉਹਨਾਂ ਨੇ ਕਿਹਾ ਕਿ ਹਰੇਕ ਖੋਖਾ ਮਾਲਕ ਕੋਲ ਚਾਰ ਤੋਂ ਪੰਜ ਵਿਅਕਤੀ ਕੰਮ ਕਰਦੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਸਰਕਾਰੀ ਤੌਰ ਤੇ ਕੋਈ ਵੀ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈ। ਇਹ ਸਿਰਫ ਸ਼ਹਿਰ ਦੇ ਚੰਦ ਪ੍ਰਾਪਰਟੀ ਡੀਲਰਾਂ ਨਾਲ ਮਿਲ ਕੇ ਕਰੋੜਾਂ ਰੁਪਏ ਹੜੱਪਣ ਦੇ ਤਰੀਕੇ ਲੱਭੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸਰਕਾਰਾਂ ਲੋਕਾਂ ਨੂੰ ਰੋਜ਼ਗਾਰ ਦੇਣ ਲਈ ਬਣਾਈਆਂ ਜਾਂਦੀਆਂ ਹਨ, ਪਰ ਇੱਥੇ ਤਾਂ ਉਲਟ ਕੰਮ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਛੇ ਲੇਨ ਸੜਕ ਬਣਾਉਣ ਬਾਰੇ ਗੱਲਾਂ ਕਰਨ ਵਾਲਿਆਂ ਕੋਲ ਸ਼ਹਿਰ ਵਿੱਚ ਸੜਕਾਂ 'ਚ ਪੇਚ ਵਰਕ ਨਹੀਂ ਕਰਵਾਇਆ ਜਾ ਰਿਹਾ, ਸੜਕਾਂ ਟੁੱਟੀਆਂ ਪਈਆਂ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ ਜੀ। ਤੁਸੀਂ ਮੇਰਾ ਖਿਆਲ ਹੈ ਇਸ ਮਸਲੇ ਤੋਂ ਜਾਣੂ ਹੋਵੋਗੇ। ਮੈਂ ਪਹਿਲਾਂ ਜਦੋਂ ਸਰਪੰਚਾਂ ਦੀਆਂ ਚੋਣਾਂ 'ਚ ਔਰ ਲੋਕਲ ਚੋਣਾਂ 'ਚ ਮਹਿਲਾਵਾਂ ਨੂੰ ਪ੍ਰਤੀਨਿਧਤਵ ਮਿਲਿਆ ਤੇ ਮਹਿਲਾ ਸਸ਼ਕਤੀਕਰਨ ਦੇ ਨਾਂ 'ਤੇ ਉਹਨਾਂ ਦੇ ਪਤੀ, ਉਹਨਾਂ ਨੂੰ ਕਿਹਾ ਜਾਂਦਾ ਸੀ ਸਰਪੰਚ ਪਤੀ ਜਾਂ ਸਰਪੰਚ ਪਤਨੀ। ਹੁਣ ਵਿਧਾਇਕ ਪਤੀ ਤੇ ਵਿਧਾਇਕ ਪਤਨੀ ਵਾਲੀ ਕਹਾਣੀ ਹੋ ਗਈ ਰਾਜਪੁਰੇ 'ਚ, ਔਰ ਸਾਰੀ ਕਰਪਸ਼ਨ ਕਰਦੇ ਆ। ਮੰਡੀ ਦੇ ਅੰਦਰ ਕੀ ਹਾਹਾਕਾਰ ਮੱਚੀ ਪਈ ਆ। ਮੈਂ ਭਗਵੰਤ ਮਾਨ ਜੀ ਨੂੰ, ਸੀਐਮ ਸਾਹਿਬ ਨੂੰ ਪ੍ਰਾਰਥਨਾ ਕਰਦਾ ਕਿ ਇਹ ਜਗ੍ਹਾ ਜਗ੍ਹਾ ਤੇ ਤੁਹਾਡੇ ਐਮਐਲਏ ਨੇ ਲੁੱਟਮਾਰ ਮਚਾਈ ਹੋਈ ਆ। ਅਸੀਂ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ ਔਰ ਅਸੀਂ ਖਾਲੀ ਰਾਜਨੀਤਿਕ ਲਾਭ ਲੈਣ ਲਈ ਨਹੀਂ ਇਹ ਕਰ ਰਹੇ। ਆ ਪੰਜਾਹ ਪੰਜਾਹ ਸੱਠ ਸੱਠ ਸਾਲ ਤੋਂ ਲੋਕ ਬੈਠੇ ਹੋਏ ਆ ਔਰ ਦੋ ਸੌ ਤੋਂ ਜ਼ਿਆਦਾ ਪਰਿਵਾਰਾਂ ਦਾ ਰੁਜ਼ਗਾਰ ਆ, ਔਰ ਪੰਜ ਪੰਜ ਛੇ ਛੇ ਬੰਦੇ ਇੱਕ ਇੱਕ ਦੁਕਾਨ ਤੇ ਹੋਰ ਕੰਮ ਕਰਦੇ ਆ, ਤਾਂ ਉਹ ਇਹਦਾ ਮਤਲਬ ਦੋ ਹਜ਼ਾਰ ਤੋਂ ਵੱਧ ਪਰਿਵਾਰ ਹੋ ਗਏ। ਤੇ ਤੁਸੀਂ ਇਹਨਾਂ ਪਰਿਵਾਰਾਂ ਦਾ ਰੁਜ਼ਗਾਰ ਖਤਮ ਕਰਨ ਲੱਗੇ ਹੋ, ਰੁਜ਼ਗਾਰ ਦੇਣ ਦੀ ਬਜਾਏ ਖੋਹਣ ਲੱਗੇ ਹੋ। ਔਰ ਇੱਥੇ ਐਮਐਲਏ ਦਾ ਪਤੀ ਆਇਆ, ਉਹ ਕਹਿੰਦਾ ਨਾਲ ਇੱਕ ਦੋ ਦਲਾਲ ਲਏ ਉਹਨੇ, ਉਹ ਕਹਿੰਦਾ ਕਿ ਇਹ ਸਿਕਸ ਲੇਨ ਬਣਾਉਣੀ ਆ। ਅਰੇ ਸਿਕਸ ਲੇਨ ਕਿੱਥੋਂ ਬਣ ਜੂ ਮਹਾਂਪੁਰਸ਼ੋ? ਉਹ ਜਿਹੜਾ ਪੁਲ ਆ ਉਹਨੂੰ ਦੇਖ ਲਓ ਜਾ ਕੇ। ਝੂਠ ਬੋਲਦਾ, ਬਾਈਪਾਸ ਨਿਕਲ ਗਿਆ ਜਾਣ ਬੁੱਝ ਕੇ ਕਿ ਅਸੀਂ ਇੱਥੇ ਕਬਜ਼ੇ ਲਵਾਂਗੇ, ਕਬਜ਼ੇ ਲੈ ਕੇ ਫਿਰ ਮਹਿੰਗੇ ਭਾਅ ਤੇ ਕਰੋੜਾਂ ਰੁਪਏ ਛਾਪਾਂਗੇ। ਇਹ ਕੰਮ ਆ। ਜਾਂ ਇਹ ਦੁਕਾਨਾਂ ਵਾਲਿਆਂ ਤੋਂ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲੈ ਲਾਂਗੇ ਗਰੀਬ ਆਦਮੀਆਂ ਤੋਂ, ਔਰ ਇਸ ਤਰ੍ਹਾਂ ਦਾ ਇਹ ਕੰਮ ਚੱਲ ਰਿਹਾ। ਇਸ ਕਰਕੇ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ। ਇੱਥੇ ਈਡੀ ਵੀ ਹੈਗੀ ਆ, ਇੱਥੇ ਬਾਕੀ ਵੀ ਸਾਰਾ ਕੁਛ ਆ, ਔਰ ਵਿਧਾਇਕ ਹੀ ਜੇਲ੍ਹ ਜਾਂਦੇ ਹੁੰਦੇ ਆ, ਇਹ ਵੀ ਸਮਝ ਲਓ। ਆਮ ਜਨਤਾ ਤਾਂ ਘੱਟ ਜਾਂਦੀ ਆ, ਉਹ ਸਹਿ ਵੀ ਲੈਂਦੀ ਆ, ਜੇਲ੍ਹ ਜਾਣਾ ਪਊ। ਔਰ ਜੇ ਇਹੋ ਜਿਹੀ ਕਰਪਸ਼ਨ ਜਾਂ ਧੱਕਾ ਆ ਕੇ ਕਰੋਗੇ ਤਾਂ ਤੁਹਾਡਾ ਸਾਹਮਣਾ ਕਰਨ ਨੂੰ ਵੀ ਬੈਠੇ ਆ। ਮੈਂ ਮੁੱਖ ਮੰਤਰੀ ਜੀ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਭ੍ਰਸ਼ਟ ਲੋਕਾਂ ਨੂੰ ਰੋਕਿਆ ਜਾਵੇ। ਤੁਹਾਡੀ ਪਾਰਟੀ ਦਾ ਆਉਣ ਵਾਲੇ ਟਾਈਮ 'ਚ ਇੱਕ ਵੀ ਵਿਧਾਇਕ ਨਹੀਂ ਆਉਣਾ। ਆ ਤੁਸੀਂ ਮਾਰ ਲਓ ਲੱਤਾਂ 'ਚ ਗੋਲੀਆਂ ਉੱਦਾਂ ਹੀ, ਇਹਦੇ ਨਾਲ ਕੁਝ ਨਹੀਂ ਹੋਣਾ। ਲੋਕਾਂ ਨੂੰ ਪਤਾ ਕਿ ਭਾਰਤੀ ਜਨਤਾ ਪਾਰਟੀ ਆ ਕੇ ਕਰੂਗੀ ਜੋ ਕਰੂਗੀ, ਇਹਨਾਂ ਤੋਂ ਕੁਝ ਨਹੀਂ ਹੋਣਾ। ਲੋਕਾਂ ਤੋਂ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਪਬਲਿਕ ਤੇ ਸ਼ਰੇਆਮ ਹਮਲੇ ਹੁੰਦੇ ਨੇ, ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਇਹ ਯੋਗੀ ਆਦਿੱਤਿਆਨਾਥ ਤੋਂ ਸਿੱਖ ਲਓ, ਯੂਪੀ 'ਚ ਇਸ ਜਗ੍ਹਾ ਤੇ ਕਰਦੇ ਆ ਤਾਂ ਅਗਲਾ ਚੌਕ ਨਹੀਂ ਕ੍ਰਾਸ ਕਰਦੇ, ਫਿਰ ਲੱਤਾਂ ਤੇ ਚੱਲ ਕੇ ਨਹੀਂ ਆਉਂਦੇ ਗੁੰਡੇ, ਘੜੀਸ ਕੇ ਲਿਆਉਣੇ ਪੈਂਦੇ ਆ, ਮਾਰ ਮਾਰ ਗੋਲੀਆਂ ਸਿੱਟ ਲੈਂਦੇ ਆ। ਇਹ ਸਰਕਾਰ ਦਾ ਕਰਮ ਕੰਮ ਆ ਸੁਰੱਖਿਅਤ ਰੱਖਣਾ ਨਹੀਂ ਹੈ, ਸੁਰੱਖਿਅਤ ਮਹਿਸੂਸ ਕਰਾਉਣਾ ਵੀ ਹੈ। ਲੋਕ ਅਸੁਰੱਖਿਅਤ ਮਹਿਸੂਸ ਕਰਦੇ ਆ। ਹੁਣ ਤੁਸੀਂ ਉਹਨਾਂ ਦੀ ਜਾਇਦਾਦਾਂ ਤੇ ਉਹਨਾਂ ਦੀਆਂ ਦੁਕਾਨਾਂ ਵੀ ਖੋਹਣੀਆਂ ਸ਼ੁਰੂ ਕਰਤੀਆਂ, ਫਿਰ ਉਹਨਾਂ ਦੇ ਘਰ ਵੀ ਖੋਹਣੇ ਸ਼ੁਰੂ ਕਰਤੇ ਹੈਂ। ਇਹ ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਇਹ ਸਰਕਾਰਾਂ ਦੇ ਵਿਧਾਇਕ ਕਰਦੇ ਨੇ, ਇਹ ਕਿਸ ਤਰ੍ਹਾਂ ਦਾ ਕੰਮ ਆ? ਮੈਂ ਮੁੱਖ ਮੰਤਰੀ ਜੀ ਨੂੰ ਕਹੂੰਗਾ ਕਿ ਐਸੀ ਵਿਧਾਇਕ ਤੇ ਕਾਰਵਾਈ ਕਰੋ, ਇਹ ਜਿਹੜੇ ਰਾਜਪੁਰੇ ਦੇ ਅੰਦਰ ਜੋ ਹੋ ਰਿਹਾ।
ਇਹਦੇ ਸਿਕਸ ਲਾਈਨ ਦੀ ਗੱਲ ਕਰੀਏ, ਦੋ ਸੌ ਮੀਟਰ।
ਅਰੇ ਵੀ ਬਣਨੀ ਨਹੀਂ ਕੁਛ, ਕੋਈ ਪ੍ਰਪੋਜ਼ਲ ਹੀ ਨਹੀਂ। ਪਹਿਲੀ ਗੱਲ ਤਾਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਨੇ ਉਹਦਾ ਪੈਚ ਵਰਕ ਤਾਂ ਕਰ ਲਓ, ਖੱਡੇ ਪਏ ਪਏ ਆ, ਉਹ ਸੜਕਾਂ ਨੇ ਜਾਂ ਖੱਡੇ ਨੇ ਰਾਜਪੁਰੇ 'ਚ ਪਤਾ ਕਰ ਲਓ। ਇਹ ਇਹ ਕਿਹੜੀ ਕਹਾਣੀ ਕਰ ਲਈ? ਇਹ ਬਿਲਕੁਲ ਨਹੀਂ ਬਣੂ। ਜੇ ਇਸ ਤਰ੍ਹਾਂ ਕਰਨਗੇ ਤਾਂ ਅਸੀਂ ਉਸ ਦਾ ਬਹੁਤ ਡਟਵਾਂ ਵਿਰੋਧ ਕਰਾਂਗੇ। ਔਰ ਇਹ ਤਾਂ ਰਾਜਪੁਰੇ 'ਚ ਕਈ ਐਮ ਐਲ ਏ ਆਏ, ਕਈ ਚਲੇ ਗਏ, ਅੱਜ ਉਹਨਾਂ ਦਾ ਕੋਈ ਨਾਂ ਲੈਣ ਵਾਲਾ ਹੈਗਾ? ਜਿਹੜਾ ਚੰਗਾ ਕੰਮ ਕਰੂਗਾ ਉਹਦਾ ਲੋਕ ਨਾਂ ਲੈਂਦੇ ਆ। ਇਹਨਾਂ ਦਾ ਨਾਮ ਲੇਵਾ ਵੀ ਕੋਈ ਨਹੀਂ ਲੱਭਣਾ। ਪੰਜਾਬ 'ਚ ਆਮ ਆਦਮੀ ਪਾਰਟੀ ਆ ਰੰਗਲਾ ਪੰਜਾਬ ਬਣਾਉਣ ਆਏ ਆ? ਇਹ ਸੁਧਾਰਨ ਆਏ ਸੀਗੇ, ਇਹ ਤਾਂ ਵਿਗਾੜਨ ਆ ਗਏ।
ਗਰੇਵਾਲ ਸਾਹਿਬ, ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਹੀ ਦੁਕਾਨਦਾਰਾਂ ਦੇ ਫਾਰਮ ਭਰਾਏ ਗਏ ਸੀਗੇ। ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਇਸੇ ਜਗ੍ਹਾ ਤੇ ਪੱਕਾ ਕੀਤਾ ਜਾਏਗਾ, ਤੇ ਮੈਡਮ ਨੂੰ ਜਦ ਅਸੀਂ ਸਵਾਲ ਪੁੱਛਿਆ ਤਾਂ ਉਹਨਾਂ ਨੇ ਕਿਹਾ ਉਹ ਕੰਮ ਚੱਲ ਰਿਹਾ ਹੈ।
ਕੰਮ ਨਹੀਂ ਚੱਲ ਰਿਹਾ, ਕਬਜ਼ਾ ਕਰ ਰਹੇ ਆ ਔਰ ਅੱਗੇ ਵੇਚਣਾ ਉਹਨਾਂ ਨੇ ਇਹ ਜਗ੍ਹਾ ਨੂੰ ਮਹਿੰਗੇ ਭਾਅ ਤੇ ਔਰ ਕਰੋੜਾਂ ਰੁਪਏ ਬਣਾਉਣ ਦੀ ਕਹਾਣੀ ਆ। ਇਹ ਕਿਉਂ ਇਹਨਾਂ ਤੋਂ ਛੁਡਵਾਉਣ? ਇਹ ਆਪੇ ਹੀ ਆਪਦਾ ਪੱਕਾ ਬਣਾ ਲੈਣਗੇ। ਇਹਨਾਂ ਨੂੰ ਕਹਿ ਦਿਓ ਕਿ ਵੀ ਆਪਦਾ ਆਪਦਾ ਪੱਕਾ ਬਣਾ ਲਓ, ਕਰ ਲੈਣਗੇ। ਉਹ ਕੀ ਪੱਕਾ ਦੇਣਗੇ? ਇਹ ਸਰਕਾਰ ਕੋਲ ਪੈਸਾ ਨਹੀਂ, ਆਰਥਿਕ ਐਮਰਜੈਂਸੀ ਲੱਗਣ ਵਾਲੀ ਆ, ਕਰਜ਼ੇ ਉਹ ਲਈ ਜਾਂਦੇ ਆ, ਐਮ ਐਲ ਏ ਇਹਨਾਂ ਦੇ ਚੋਰ ਨੇ, ਨਸ਼ੇ ਉਹ ਵਿਕਵਾਉਂਦੇ ਆ, ਪੈਸੇ ਲੈ ਕੇ ਪੁਲਿਸ ਵਾਲਿਆਂ ਨੂੰ ਲਗਾਉਣਾ, ਹੋਰ ਸਰਕਾਰੀ ਅਧਿਕਾਰੀਆਂ ਨੂੰ ਲਗਾਉਣਾ, ਇਹ ਕੋਈ ਗੱਲ ਆ? ਇਹ।
ਜਿਹੜੀ ਬਾਹਰ ਫੋਰ ਲਾਈਨ ਬਣੀ ਹੋਈ ਹੈ, ਬਾਹਰ ਜਿਹੜੀ ਨੈਸ਼ਨਲ ਹਾਈਵੇ ਹੈ, ਉਹ ਤਾਂ ਬਣਾਇਆ ਫੋਰ ਲਾਈਨ, ਸਿਕਸ ਲਾਈਨ ਸ਼ਹਿਰ ਦੇ ਅੰਦਰ ਕਿਵੇਂ ਬਣ ਸਕਦੀ ਹੈ?
ਅਰੇ ਝੂਠ ਬੋਲਦੇ ਆ ਜੀ, ਕੁਝ ਨਹੀਂ ਬਣਨਾ। ਇਹ ਤਾਂ ਦਲਾਲਾਂ ਨੂੰ ਨਾਲ ਲੈ ਕੇ ਆਉਂਦੇ ਆ ਪੈਸੇ ਇਕੱਠੇ ਕਰਨ। ਇਹਨੂੰ ਕਰਾਵਾਂਗੇ ਅੰਦਰ, ਇਹ ਜਾਊਗਾ ਜੇਲ੍ਹ। ਮੈਂ ਪਹਿਲਾਂ ਮੰਡੀ ਚੋਂ ਵੀ ਭਜਾਇਆ ਸੀ, ਚੀਫ ਮਿਨਿਸਟਰ ਨੂੰ ਕਰਨੀ ਪਈ, ਡੀਸੀ ਨੂੰ ਕਹਿਣਾ ਪਿਆ। ਹਰੇਕ ਗੱਟੇ ਦੇ ਉੱਪਰ ਪੈਸੇ ਲੈਣੇ ਆ ਜੀ, ਇਹ ਕੋਈ ਗੱਲ ਆ?
ਇਹਦੇ ਵਿੱਚ ਕੀ ਮਨਸ਼ਾ ਕੀ ਹੋ ਤੁਹਾਡੇ ਹਿਸਾਬ ਨਾਲ ਹੋ ਸਕਦੀ ਹੈ? ਕਿਉਂ ਇਸ ਤਰ੍ਹਾਂ ਕੁਝ ਕਰ ਰਹੇ ਹੈ?
ਚੋਰੀ, ਡਾਕਾ, ਹੋਰ ਕੀ ਮਨਸ਼ਾ ਹੋਣੀ ਆ? ਤੁਹਾਨੂੰ ਇਹ ਦੱਸਣਾ ਕਿ ਅਸੀਂ ਤਾਂ, ਤੁਸੀਂ ਤਾਂ ਬਦਲਾਅ ਲਈ ਆਏ ਸੀ, ਅਸੀਂ ਤਾਂ ਵਿਗਾੜਨ ਲਈ ਆਏ ਆ। ਤੁਸੀਂ ਰੰਗਲਾ ਪੰਜਾਬ ਬਣਾਉਣ ਆਏ ਸੀ, ਅਸੀਂ ਖੂਨੀ ਪੰਜਾਬ ਬਣਾਉਣ ਆਏ ਆ। ਇਹ ਹੈ ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਔਰ ਇਹਨਾਂ ਨੂੰ ਬਣਾ ਦਿਆਂਗੇ ਬੰਦੇ। ਅਸੀਂ ਕਮਜ਼ੋਰ ਨਹੀਂ ਹੈਗੇ। ਭਾਰਤੀ ਜਨਤਾ ਪਾਰਟੀ ਇਹਨਾਂ ਦਾ ਡਟ ਕੇ ਮੁਕਾਬਲਾ ਕਰੂ ਔਰ ਇੱਥੇ ਕੁਛ ਨਹੀਂ ਕਰਨ ਦਿਆਂਗੇ, ਪੱਤਾ ਨਹੀਂ ਹਿੱਲਣ ਦਿਆਂਗੇ। ਕਰ ਚੋਰੀ, ਅਸੀਂ ਤਾਂ ਲੋਕ ਤਾਂ ਹੱਥ ਜੋੜਦੇ ਆ ਨਾ ਕਿ ਐਮ ਐਲ ਏ ਸਾਹਿਬ ਸਾਨੂੰ ਛੱਡ ਦਿਓ। ਅਸੀਂ ਕਹਿੰਦੇ ਤੂੰ ਕਰਕੇ ਦਿਖਾ। ਜੇ ਤੇਰੀ ਮਾਂ ਨੇ ਦੁੱਧ ਪਿਆਇਆ, ਇੱਦਾਂ ਆ ਕੇ ਤੂੰ ਰਜਿਸਟਰ ਲੈ ਕੇ ਆ ਜਾਂਦਾ ਕਿ ਮੈਨੂੰ ਇੰਨੇ ਹੀ ਤਾਂ ਇੰਨੇ ਪੈਸੇ ਦੇ ਦਿਓ, ਦਲਾਲ ਪਿੱਛੋਂ ਆ ਕੇ ਕਹਿੰਦੇ ਆ ਨਹੀਂ ਤੁਹਾਡੇ ਹਟਾ ਦਿਆਂਗੇ ਰੁਜ਼ਗਾਰ। ਇੱਦਾਂ ਕਿੱਦਾਂ ਹਟਾ ਦੂ?
ਗਰੇਵਾਲ ਸਾਹਿਬ, ਇੱਕ ਇੱਥੇ ਇਸੇ ਲਾਈਨ ਦੇ ਵਿੱਚ ਜਿਹੜਾ ਕਹਿ ਰਹੇ ਆ ਪਟਿਆਲੇ ਰਾਜਪੁਰੇ ਦੋ ਮੰਦਿਰ ਹੈ। ਦੋ ਮੰਦਿਰ ਜਦੋਂ ਪਹਿਲੇ ਸੜਕ ਬਣੀ ਸੀ, ਉਦੋਂ ਵੀ ਹਟਾਉਣ ਦੀ, ਟੰਡਨ ਸਾਹਿਬ ਦੀ ਗੱਲ ਹੈ, ਉਦੋਂ ਵੀ ਸਰਬਸੰਮਤੀ ਨਾਲ ਜਿਹੜਾ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਉਦੋਂ ਵੀ ਮੰਦਿਰ ਨਹੀਂ ਹਟੇ। ਜਦ ਹੁਣ ਵੀ ਮੰਦਿਰ ਹੈਗੇ, ਉਸੇ ਜਗ੍ਹਾ ਤੇ ਹੈਗੇ, ਹਟ ਨਹੀਂ ਸਕਦੇ, ਫਿਰ ਸਿਕਸ ਲਾਈਨ ਦਾ ਪ੍ਰੋਵੀਜ਼ਨ?
ਉਹ ਨਹੀਂ ਹੈ, ਸਿਕਸ ਲੇਨ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ। ਤੁਸੀਂ ਉਹਨੂੰ ਕਹੋ ਕਿ ਪਲੈਨਿੰਗ ਲਿਆ ਕੇ ਦਿਖਾ, ਕਿਤੇ ਕੁਛ ਨਹੀਂ ਹੈ। ਮੈਂ ਕਹਿਣਾ ਅਧਿਕਾਰਿਕ ਤੌਰ ਤੇ ਕਹਿਣਾ, ਕੋਈ ਪ੍ਰੋਵੀਜ਼ਨ ਨਹੀਂ ਸ਼ਹਿਰ 'ਚ ਸਿਕਸ ਲੇਨ ਦਾ।
ਗਰੇਵਾਲ ਸਾਹਿਬ, ਮੈਡਮ ਨੇ ਇਹ ਕੋਈ ਗੱਲ ਨਹੀਂ ਹੈ ਕਿ ਵੀ ਚੋਰੀ ਕੀਤੀ ਜਾਏਗੀ। ਜੇ ਕੱਲ ਨੂੰ ਆਈ ਤਾਂ ਇਹਨਾਂ ਨੂੰ ਪਹਿਲਾਂ ਹੀ ਸ਼ਿਫਟ ਕਰਾ ਦਿੱਤਾ ਜਾਏਗਾ ਉੱਥੇ।
ਇੱਦਾਂ ਕੁਛ ਨਹੀਂ ਆਉਣਾ। ਬਾਹਰ ਤਾਂ ਬਣਾਓ ਪਹਿਲਾਂ ਸੜਕਾਂ, ਤਾਂ ਗਡਕਰੀ ਜੀ ਬਣਾ ਕੇ ਦੇ ਰਹੇ ਆ, ਤਾਂ ਕੇਂਦਰ ਬਣਾ ਕੇ ਦੇ ਰਿਹਾ। ਇਹਨਾਂ ਨੇ ਕੀ ਬਣਾਉਣਾ ਸ਼ਹਿਰ 'ਚ? ਇਹਨਾਂ ਨੇ ਆਪ ਬਣਾਉਣਾ ਹੁੰਦਾ। ਸਟੇਟ ਗੌਰਮੈਂਟ, ਇਹਨਾਂ ਕੋਲ ਪੈਸਾ ਹੀ ਨਹੀਂ ਹੈ, ਕਿੱਥੋਂ ਬਣਾਉਣਗੇ? ਝੂਠ ਬੋਲੀ ਜਾਂਦੇ ਆ। ਇਹਨਾਂ ਨੇ ਤਾਂ ਲੁੱਟਾਂ ਖੋਹਾਂ ਕਰਨੀਆਂ ਨੇ, ਉਹਦੇ ਚੱਕਰ 'ਚ ਲੱਗੇ ਆ। ਉਹ ਅਸੀਂ ਹੁਣ ਕਰ ਨਹੀਂ ਦੇਣੀਆਂ, ਮੁਕੱਦਮਾ ਬਣੂਗਾ।
ਦੁਕਾਨਦਾਰਾਂ
ਮੈਂ ਕਹਿੰਦਾ ਅਜੇ ਮਿੱਤਲ ਜੀ, ਜੇ ਇਹੋ ਜਿਹੇ ਕੰਮ ਕਰਦੇ ਰਹੇ ਅਨਆਥੋਰਾਈਜ਼, ਪਹਿਲੀ ਗੱਲ ਤਾਂ ਤੁਹਾਡੇ ਕੋਲ ਅਧਿਕਾਰ ਨਹੀਂ ਕੋਈ, ਤੁਹਾਡੀ ਧਰਮ ਪਤਨੀ ਆ ਕੇ ਕਰੇ, ਨਹੀਂ ਤਾਂ ਜੇਲ੍ਹ ਜਾਓਗੇ ਸਿੱਧਾ। ਮੈਂ ਤੁਹਾਨੂੰ ਕਹਿਣਾ ਇਸ ਤੋਂ ਬਚ ਜਾਓ ਤੁਸੀਂ। ਇੱਦਾਂ ਲੋਕਾਂ ਨੂੰ, ਗਰੀਬਾਂ ਨੂੰ ਨਾ ਧਮਕਾਓ। ਆ ਕਈ ਕਈ ਰਾਤਾਂ ਤੋਂ ਸੁੱਤੇ ਨਹੀਂ ਹੈਗੇ ਦੁਕਾਨਾਂ ਵਾਲੇ ਕਿ ਸਾਡੇ ਰੁਜ਼ਗਾਰ ਦਾ ਕੀ ਬਣੂਗਾ, ਸਾਡੇ ਬੱਚਿਆਂ ਦਾ ਕੀ ਬਣੂਗਾ। ਕੋਈ ਸ਼ਰਮ ਕਰ ਲਓ ਤੁਸੀਂ। ਮੈਂ ਮੁੱਖ ਮੰਤਰੀ ਜੀ ਨੂੰ ਇਹ ਸਾਰੀ ਜਾਣਕਾਰੀ ਦਊਂਗਾ ਮਿਲ ਕੇ।
ਜੇ ਸੜਕ ਚੌੜੀ ਕਰਨੀ ਵੀ ਹੈ, ਦੋਨਾਂ ਪਾਸੇ ਤੀਹ ਤੀਹ ਫੁੱਟ ਜਗ੍ਹਾ ਆਲਰੇਡੀ ਖਾਲੀ ਪਈ ਹੈ। ਜੇ ਉਹਦੇ ਜੋ ਦਸ ਇੱਕ ਲਾਈਨ ਵੀ ਹੋਰ ਬਣਾਉਣੀ ਹੈ, ਮੰਨ ਲਓ ਜਿਹੜੀ ਹੈ ਦੋ ਲਾਈਨਾਂ ਜਗ੍ਹਾ ਤਿੰਨ ਲਾਈਨਾਂ ਬਣਾਉਣੀ ਹੈ, ਤਾਂ ਉਹ ਫਿਰ ਵੀ ਉੱਥੇ ਦਸ ਫੁੱਟ ਜਗ੍ਹਾ ਬਣ ਸਕਦੀ, ਵੀਹ ਫੁੱਟ ਫਿਰ ਬਚਦੀ ਹੈ।
ਅਰੇ ਨਹੀਂ, ਉਹ ਭਾਈ ਪ੍ਰੇਮੀ ਜੀ, ਤੁਸੀਂ ਤਾਂ ਬਹੁਤ ਸੂਝਵਾਨ ਹੋ। ਪਹਿਲਾਂ ਤਾਂ ਉਹਨਾਂ ਨੂੰ ਕਹੋ ਪ੍ਰਪੋਜ਼ਲ ਕਿੱਥੇ ਆ, ਹੈ ਹੀ ਨਹੀਂ। ਇਹ ਝੂਠ ਹੀ ਬੋਲੀ ਜਾਂਦੇ ਆ, ਇਹ ਤਾਂ ਵੈਸੇ ਹੀ ਧਮਕਾਉਂਦੇ ਆ ਲੋਕਾਂ ਨੂੰ। ਤੁਹਾਨੂੰ ਪਤਾ ਹੀ ਆ ਰੋਜ਼ ਕਿੰਨੀ ਕਰਪਸ਼ਨ ਕਰਦੇ ਆ।
ਗੱਲ ਇਹ ਆ ਕਿ ਸਾਹਮਣੇ ਜਿਹੜੇ ਲੀਡਰ ਆ ਉਹ ਸਾਫ਼ ਸੁਥਰੇ ਹੋਣ, ਉਹ ਸਾਡੇ ਨੂੰ ਖੜਕ ਜਾਂਦੇ ਆ, ਫਿਰ ਆ ਜਾਓ। ਤੇ ਜੇ ਆਪ ਸਾਫ਼ ਸੁਥਰੇ ਨਾ ਹੋ, ਫਿਰ ਬੰਦਾ ਕਹਿੰਦਾ ਵੀ ਠੀਕ ਆ, ਹਮ ਵੀ ਚੋਰ ਤੁਮ ਵੀ ਚੋਰ, ਚੋਰ ਚੋਰ ਭਾਈ ਭਾਈ।
ਸਰ, ਕਿੰਨ ਬਿਨਾਂ ਪ੍ਰਪੋਜ਼ਲ ਤੋਂ ਇੰਨੇ ਦੁਕਾਨਦਾਰਾਂ ਦੀ ਨੀਂਦ ਖਰਾਬ ਕੀਤੀ ਹੋਈ ਹੈ, ਤਲਵਾਰ ਲਟਕਾਈ ਹੋਈ ਹੈ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਥ ਕਿੱਦਾਂ ਦਿੰਦੇ ਹੋ ਸਰ?
ਉਹ ਭਾਈ ਸਾਹਿਬ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਆ ਕਿ ਰੱਬ ਨਾ ਖੱਬਿਓਂ ਲੱਤ ਮਾਰਦਾ ਨਾ ਸੱਜਿਓਂ ਮਾਰਦਾ, ਜਦੋਂ ਮਾਰਦਾ ਆਦਮੀ ਦੀ ਮੱਤ ਮਾਰਦਾ। ਇਹਦੀ ਅਜੇ ਮਿੱਤਲ ਦੀ ਮੱਤ ਮਾਰੀ ਹੋਈ ਆ, ਇਹ ਤਾਂ ਇਹਨੇ ਜੇਲ੍ਹ ਜਾਣਾ, ਤੁਸੀਂ ਦੇਖ ਲਿਓ।
ਬੀਜੇਪੀ ਦਾ ਕੀ ਸਟੈਂਡ ਰਹੂਗਾ ਜੇ ਇਹਨਾਂ ਨੂੰ ਇੱਥੇ ਕੁਰਸੀ ਬਿਠਾਉਣਾ ਸ਼ੁਰੂ ਕਰਤਾ ਇਹਨਾਂ ਲਈ?
ਹਾਂਜੀ,
ਬੀਜੇਪੀ ਦਾ ਕੀ ਸਟੈਂਡ ਰਹੂਗਾ ਫਿਰ?
ਅਸੀਂ
ਇਹ ਕਹਿੰਦੇ ਜੇ ਇਹਨਾਂ ਨੂੰ ਐ- ਐਵੇਂ ਕੀਤਾ ਗਿਆ ਤਾਂ ਬੀਜੇਪੀ ਦਾ ਸਟੈਂਡ ਕਿਆ ਰਹੇਗਾ?
ਇਹ ਕਰਕੇ ਤਾਂ ਦਿਖਾਵੇ, ਨਾਲ ਦੀ ਨਾਲ ਜੇਲ੍ਹ ਜਾਊਗਾ। ਆ ਕਿਸੇ ਨੇ ਸੁਸਾਈਡ ਕਰ ਲਿਆ ਨਾ ਇੱਥੇ, ਮੈਂ ਕਹਿੰਦਾ ਮੈਂ ਕੇਸ ਬਣਵਾਉਂਗਾ। ਅਜੇ ਮਿੱਤਲ ਦੇ ਨਾਨੀ ਯਾਦ ਆ ਜਾਊਗੀ, ਜੇਲ੍ਹ 'ਚ ਹੀ ਬੈਠਾ ਰਹੂ। ਇਹਨੇ ਜੇਲ੍ਹ ਦੀ ਰੋਟੀ ਨਹੀਂ ਅਜੇ ਖਾਧੀ, ਉੱਥੇ ਕੈਦੀ ਵੀ ਕੁੱਟਦੇ ਆ, ਇਹਨੂੰ ਪਤਾ ਹੋਣਾ ਚਾਹੀਦਾ। ਇਹ ਜੇਲ੍ਹ 'ਚ ਬੈਠੂਗਾ, ਇੱਥੇ ਸੁਸਾਈਡ ਕਰ ਲੈਣਾ ਕਿਸੇ ਨਾ ਕਿਸੇ ਨੇ, ਔਰ ਅਸੀਂ ਜਾਨ ਲੜਾ ਦਿਆਂਗੇ ਇਹਨੂੰ ਅੰਦਰ ਕਰਾਉਣ ਨੂੰ।
ਗਰੇਵਾਲ ਸਾਹਿਬ, ਤੁਸੀਂ ਇਹਨਾਂ ਦਾ ਦਰਦ ਸਮਝਿਆ, ਤੁਸੀਂ ਅੱਜ ਇਹਨਾਂ ਨੂੰ ਮਿਲਣ ਵੀ ਆਏ ਹੋ ਤੇ ਇਹਨਾਂ ਦੀ ਗੱਲ ਵੀ ਅੱਗੇ ਰੱਖ ਰਹੇ ਹੋ, ਤੇ ਬਾਕੀ ਵਿਪਕਸ਼ ਨਜ਼ਰ ਨਹੀਂ ਆ ਰਿਹਾ ਕਿਤੇ, ਅਹ ਜਿਹੜੇ ਵੋਟਾਂ ਦੇ ਟਾਈਮ।
ਦੇਖੋ ਭਾਈ, ਮੇਰੀ ਆਦਤ ਆ, ਮੈਂ ਤਾਂ ਮੇਰੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਮੈਂ ਉਹਦੇ ਲਈ ਕੰਮ ਕਰਦਾ। ਅਸੀਂ ਜਿੱਥੇ ਵੀ ਕੋਈ, ਤੁਸੀਂ ਆਹ ਥੋੜ੍ਹੇ ਦਿਨਾਂ ਬਾਅਦ ਦੇਖੋਗੇ ਰੰਗਤ ਬਦਲਣ ਵਾਲੀ ਆ, ਅਸੀਂ ਅਗਲੀ ਸਰਕਾਰ ਵੀ ਬਣਾਉਣੀ ਆ ਅਤੇ ਅਸੀਂ ਪੂਰੇ ਪੰਜਾਬ 'ਚ ਗੇੜੀਆਂ ਦੇ ਦੇਣੀਆਂ ਨੇ ਇੱਦਾਂ ਹੀ, ਠੀਕ ਆ। ਔਰ ਸਰਕਾਰ ਦੇ ਨੱਕ 'ਚ ਦਮ ਕਰ ਦਿਆਂਗੇ। ਮਾਨ ਸਾਹਿਬ ਨੂੰ ਵੀ ਕਹਿੰਦੇ ਆ ਕਿ ਇਹਨਾਂ ਨੂੰ ਸੁਧਾਰ ਲਓ ਆਪਦੇ ਐਮ ਐਲ ਏ ਨੂੰ, ਨਹੀਂ ਤਾਂ ਇਹ ਕਈ ਜੇਲ੍ਹ ਜਾਣਗੇ, ਇਹ ਵੀ ਤੁਹਾਨੂੰ ਮੈਂ ਦੱਸਦਾ।
ਕੇਜਰੀਵਾਲ ਜੀ ਤਾਂ ਕਹਿੰਦੇ ਆ ਵੀ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਤੇ ਇਹ ਆਉਣ ਵਾਲੇ ਜਿਹੜੇ ਪੰਜ ਸਾਲ ਹੈ, ਉਹ ਵੀ ਇਹੀ ਮੁੱਖ ਮੰਤਰੀ ਰਹਿਣਗੇ।
ਚਲੋ ਅਸੀਂ ਕੇਜਰੀਵਾਲ ਨੇ ਦਿੱਲੀ 'ਚ ਵੀ ਕਿਹਾ ਸੀ ਕਿ ਪੱਚੀ ਸਾਲ ਨਹੀਂ ਜਾਊਂਗਾ, ਹੈਂ, ਇੱਥੇ ਵੀ ਦੇਖ ਲੈਣਾ। ਇਹਨਾਂ ਦਾ ਜੇ ਆ ਜਿੰਨੇ ਐਮ ਐਲ ਏ ਨੇ, ਜੇ ਕੋਈ ਜਿੱਤ ਕੇ ਆ ਜੇ, ਇਹ ਸਾਰੇ ਇਹੀ ਜਿਹੀਆਂ ਚੋਰੀਆਂ ਕਰਦੇ ਆ ਸਭ ਜਗ੍ਹਾ। ਕੋਈ ਕਿਸੇ ਦੀ ਕੋਠੀ 'ਤੇ ਕਬਜ਼ਾ ਕਰ ਲੈਂਦਾ, ਕੋਈ ਕੁਛ ਕਰ ਲੈਂਦਾ, ਐਨ ਆਰ ਆਈ ਰੋਂਦੇ ਫਿਰਦੇ ਆ। ਹੁਣ ਜੇ ਅਜੇ ਮਿੱਤਲ ਨੂੰ ਮੈਂ ਅੱਜ ਕਹਿਣਾ ਤੁਹਾਡੇ ਸਾਹਮਣੇ ਵਾਰਨ ਕਰਕੇ, ਜੇ ਕਿਸੇ ਇੱਕ ਨੇ ਵੀ ਸੁਸਾਈਡ ਕਰ ਲਿਆ, ਇਹ ਉੱਦਣ ਦੇ ਚਾਰ ਚਾਰ ਰਾਤਾਂ ਦੇ ਸੌ ਨਹੀਂ ਰਹੇ ਜਿੱਦਣ ਦਾ ਅਜੇ ਮਿੱਤਲ ਨੇ ਕੀਤਾ, ਤੇ ਮੈਂ ਕੇਸ ਬਣਵਾਉਂਗਾ ਇਹਦੇ ਤੇ, ਇਹਨੂੰ ਜੇਲ੍ਹ ਭਜਵਾਉਂਗਾ ਪੱਕਾ।
ਖੁਦ ਕਹਿ ਰਹੇ ਹਾਂ ਵੀ ਅਗਰ ਕੋਈ ਕਾਨੂੰਨੀ ਤਰੀਕ
ਨਹੀਂ, ਜੇ ਗਰੇਵਾਲ ਸਾਹਿਬ ਕਿਸੇ ਨੇ ਸੁਸਾਈਡ ਨਾ ਕੀਤਾ,
ਹਾਂ,
ਅਗਰ ਕੋਈ ਕਾਨੂੰਨੀ ਤਰੀਕੇ ਨਾਲ
ਜੇ ਫਰਜ਼ ਕਰੋ ਕਿਸੇ ਨੇ ਸੁਸਾਈਡ
ਹੋ ਜਾਣਾ।
ਹੈਗਾ, ਅਗਰ ਕੋਈ ਕਾਨੂੰਨੀ ਤਰੀਕੇ ਨਾਲ
ਨਾ ਕੀਤਾ, ਫੇਰ ਫੇਰ ਕੀ ਕਰੋਗੇ ਜੀ?
ਵੈਸੇ ਵੀ ਕਰਾਂਗੇ, ਸਾਰਾ ਕੁਝ ਕਰਾਂਗੇ।
ਹੈਗਾ,
ਵੈਸੇ ਵੀ ਇਹਦੇ ਨੱਕ 'ਚ ਦਮ ਕਰਦੇ ਆ। ਕੋਈ ਪ੍ਰਪੋਜ਼ਲ ਨਹੀਂ ਝੂਠ ਬੋਲ ਕੇ ਗਿਆ, ਸਮਝ ਗਏ ਗੱਲ? ਇਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ। ਇਹ ਨਾ ਸੋਚੇ ਵੀ ਐਮ ਐਲ ਏ ਬਣ ਜਾਂਦਾ ਜਿਹਨੂੰ ਮਰਜ਼ੀ ਲੁੱਟ ਲਓ, ਜਿਹਨੂੰ ਮਰਜ਼ੀ। ਇਹ ਡੈਮੋਕ੍ਰੇਸੀ ਆ, ਲੋਕਤੰਤਰ ਆ। ਇਹਦੇ ਲੋ ਲੋਕਤੰਤਰ ਦੇ ਅੰਦਰ ਲੋਕ ਲਾਜ ਬਹੁਤ ਜ਼ਰੂਰੀ ਹੁੰਦੀ ਆ, ਲੋਕਾਂ ਦੀ ਸ਼ਰਮ।
ਤਾਂ ਦੋ ਸੌ ਪਰਿਵਾਰ ਹੈ, ਦੋ ਸੌ ਪਰਿਵਾਰ ਐਫੀਡੇਵਿਟ ਦੇਗਾ। ਅਗਰ ਕੋਈ ਕਾਨੂੰਨੀ ਤਰੀਕੇ ਨਾਲ ਹੈ, ਠੀਕ ਹੈ, ਕੋਈ ਵੀ ਬੰਦਾ ਕਿਸੇ ਸਾਈਡ ਕਰ ਗਿਆ, ਕਿਸੇ ਜਾਨੀ ਮਾਲ ਦਾ ਨੁਕਸਾਨ ਹੋਇਆ ਜਾਂ ਧੱਕਾ ਹੋਇਆ, ਤਾਂ ਉਸੇ ਤੇ ਹੀ ਪਰਚਾ ਹੋਏਗਾ ਜੋ ਸਾਡੇ ਨਾਲ ਧੱਕਾ ਕਰੇਗਾ।
ਵਿਜੇ, ਤੁਹਾਡੀ ਦੁਕਾਨ ਤੇ ਕਿੰਨੇ ਬੰਦੇ ਨੌਕਰ ਕਰਦੇ, ਕੰਮ ਕਰਦੇ ਆ?
ਮੇਰੇ ਕੋਲ ਦਸ ਮੁੰਡੇ ਆ ਜੀ।
ਦਸ ਆ, ਤੇ ਦਸ ਪਰਿਵਾਰ ਉਹ ਹੋ ਗਏ, ਹੈਂ, ਦੋ ਪਰਿਵਾਰ ਇਹਨਾਂ ਦੇ ਹੋ ਗਏ, ਬਾਰਾਂ ਪਰਿਵਾਰ ਆ।
ਸਿੰਗਲ ਸਿੰਗਲ ਸਾਡੇ ਕੋਲ ਸਿਰਫ ਸਿੰਗਲ ਰੁਜ਼ਗਾਰ ਹੈ, ਕੋਈ ਕਿਸੇ ਕੋਲ ਡਬਲ ਰੁਜ਼ਗਾਰ ਨਹੀਂ ਹੈਗਾ, ਇੱਕੋ ਸਿੰਗਲ ਰੁਜ਼ਗਾਰ ਹੈ।
ਦੋ ਹਜ਼ਾਰ ਪਰਿਵਾਰ ਤੋਂ ਵੱਧ ਆ।
ਜੀ ਜਿਹਦੇ ਕੋਲ ਸਿੰਗਲ ਰੁਜ਼ਗਾਰ ਹੈ, ਉਸੇ ਕੋਲ, ਕਿਸੇ ਕੋਲ ਪੰਜ ਬੰਦ- ਪਰਿਵਾਰ ਹੈ, ਕਿਸੇ ਕੋਲ ਦਸ ਪਰਿਵਾਰ ਹੈ, ਸਿਰਫ ਸਿੰਗਲ ਰੁਜ਼ਗਾਰ ਹੈ। ਔਰ ਜਿਹੜਾ ਇਹ ਰੁਜ਼ਗਾਰ ਹੈਗਾ, ਇਹ ਸਾਨੂੰ ਪਤਾ ਹੈ ਵੀ ਅਸੀਂ ਅੱਜ ਕਿ- ਇਸ ਸਟੇਜ ਤੇ ਕਿੱਦਾਂ ਪਹੁੰਚੇ ਹਾਂ। ਇਹ ਲੱਕੜ ਦੇ ਖੋਖੇ ਸੀਗੇ, ਲੱਕੜ ਦੇ ਖੋਖੇ ਤੋਂ ਅੱਜ ਅਸੀਂ ਟੀਨ ਦੇ ਵਿੱਚ ਬੈਠੇ ਹੈਗੇ। ਇਹ ਕੋਈ ਇੱਦਾਂ ਨਹੀਂ ਬੈਠ ਗਏ ਹੈਗੇ। ਪੰਜ ਪੰਜ ਫੁੱਟ ਦੇ ਸ- ਟੋਏ ਸੀਗੇ, ਦਸ ਦਸ ਫੁੱਟ ਦੇ ਟੋਏ ਸੀਗੇ, ਲੋਕ ਉਰੇ ਸੋਏ। ਮੈਂ ਖੁਦ ਪੰਜ ਸਾਲ ਉਰੇ ਸੋਇਆ ਹੈਗਾ।
ਵਿਜੇ ਜੀ, ਲੋਕੀ ਸਾਨੂੰ ਇਹ ਪੁੱਛ ਰਹੇ ਹੈ ਕਿ ਵੀ ਅਹ, ਭੋਗਲਾ ਰੋਡ ਤੇ ਕਿਸ ਜਗ੍ਹਾ ਤੇ ਸ਼ਿਫਟ ਕਰਨ ਦੀ ਉਹ ਕੀਤੀ ਜਾ ਰਹੀ ਹੈ, ਤੁਹਾਨੂੰ ਕੋਈ ਜਗ੍ਹਾ ਦਿਖਾਈ ਹੈ, ਦੱਸੀ ਹੈ?
ਕੋਈ ਜਗ੍ਹਾ ਨਹੀਂ ਜੀ ਸਾਨੂੰ ਦਿਖਾਈ, ਲੇਕਿਨ ਸਾਨੂੰ ਇੰਨਾ ਪਤਾ ਲੱਗਿਆ ਵੀ ਜਿਹੜੀ ਜਗ੍ਹਾ ਇਹ ਕਹਿੰਦੇ ਆ, ਉੱਥੇ ਤਾਂ ਪਹਿਲਾਂ ਹੀ ਕ- ਕ- ਜੀਰੀ ਬੀਜੀ ਵੀ ਹੈ ਕਣਕ ਉੱਥੇ ਫਿਰ।
ਸਰ ਵਿਜੇ ਜੀ, ਇਹ ਦੱਸੋ, ਜਿਹੜੀ ਇਹ ਅਹ, ਗੱਲਾਂ ਛਿੜੀਆਂ ਹੈਗੀਆਂ, ਇਹਦੇ ਪਿੱਛੇ ਕਾਰਨ ਕੀ ਹੋ ਸਕਦਾ ਹੈ?
ਦੇਖੋ ਜੀ, ਕਾਰਨ
ਉਹ ਯਾਰ, ਇਹਦੇ ਕੋਲੋਂ ਕਿਉਂ ਕੌਣ ਹੈ, ਮੇਰੇ ਤੋਂ ਕਹੋ ਨਾ ਜੋ ਕੌਣ ਆ।
ਹਾਂਜੀ।
ਇਹਦਾ ਕਾਰਨ ਇੱਕੋ ਹੀ ਆ, ਲੁਟੇਰਾ, ਡਾਕੇ ਡਾਕੂ ਮਾਰ ਡਾਕੇ ਮਾਰਦੇ ਆ, ਇਹ ਲੋਕਾਂ ਦਾ ਸਾਹ ਬੰਦ ਕਰਦੇ ਆ। ਹੋਰ ਇਹਨਾਂ ਨੇ ਕੀ ਕਰਨਾ ਹੈਗਾ?
ਹੋਰ ਵੀ ਗੱਲਾਂ ਕੋਈ ਨਿਕਲ ਕੇ ਆ ਰਹੀਆਂ ਹੈ। ਇੱਕ ਤਾਂ ਇਹ ਜਿਹੜਾ ਪਿੱਛੇ ਬੈਂਕ ਵਾਲੀ ਜਗ੍ਹਾ ਸੀ, ਉਹ ਪਤਾ ਲੱਗਿਆ ਇਹਨਾਂ ਦੇ ਆਦਮੀਆਂ ਨੇ ਕਿਸੇ ਨੇ ਖਰੀਦੀ ਹੈ। ਇੱਕ ਇੱਥੇ ਪੈਟਰੋਲ ਪੰਪ ਹੈ, ਉਹ ਬੰਦ ਪਿਆ ਕਾਫੀ ਟਾਈਮ ਦਾ, ਉਹਦੀ ਵੀ ਵਿਧਾਨ ਸਭਾ
ਉਹ ਤਾਂ ਯਾਰ ਇਹ ਕੀ ਪੁੱਛਣਗੇ, ਉਹਦਾ ਈਡੀ ਪੁੱਛੂ ਇਹਨਾਂ ਨੂੰ। ਆ ਸਰਕਾਰ ਥੋੜਾ ਜਿਹਾ ਇੱਧਰ ਉੱਧਰ ਹੋਣ ਦਿਓ, ਭੇਜ ਦਿਆਂਗੇ। ਇਹਨਾਂ ਦੀ ਤਾਂ ਜਾਂਚ ਕਰੂ ਈਡੀ। ਇਹਨੂੰ ਮੈਂ ਕਹਿੰਦਾ, ਜੇ ਗਰੀਬਾਂ ਨੂੰ ਤੰਗ ਕੀਤਾ ਤੇ ਤੂੰ ਤੇਰੀ ਵੀ ਨੀਂਦ ਹਰਾਮ ਕਰ ਦਿਆਂਗੇ, ਛੱਡਣੀ ਨਹੀਂ, ਠੀਕ ਹੈ ਨਾ? ਹੋਰ ਇਸ ਤੋਂ ਜ਼ਿਆਦਾ ਕੀ ਕਹਣਾ ਇਹਨਾਂ।